ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਰਪ੍ਰੀਤ ਸਿੰਘ ਸੋਹੀ, Punjab Poultry Farm Bagrian। ਆਪਾਂ ਬਰੂਡਿੰਗ ਦੌਰਾਨ ਚੂਚਿਆਂ ਦੀ ਕੇਅਰ ਬਾਰੇ ਗੱਲ ਕਰ ਰਹੇ ਸੀ। ਅੱਜ ਦਾ ਜਿਹੜਾ ਆਪਣਾ ਟੌਪਿਕ ਆ, ਉਹ ਹੈ ਫੀਡ। ਚੂਚਿਆਂ ਨੂੰ ਜਦੋਂ ਆਪਾਂ ਇੱਕ ਦਿਨ ਦਿਆਂ ਨੂੰ ਲੈ ਕੇ ਆਉਂਦੇ ਹਾਂ, ਆਪਾਂ ਵਿਛਾਵਣ ਵਿਛਾ ਲਿਆ, ਉੱਪਰ ਅਖਬਾਰ ਵਿਛਾ ਲਿਆ, ਡਰਿੰਕਰ ਰੱਖ ਤੇ ਫੀਡ ਕਿਵੇਂ ਪਾਉਣੀ ਆ? ਫੀਡ ਪਹਿਲੇ ਦਿਨ ਆਪਾਂ ਬਰਤਨਾਂ ਦੇ ਵਿੱਚ ਨਹੀਂ ਪਾ ਸਕਦੇ, ਕਿਉਂਕਿ ਚੂਚੇ ਨੂੰ ਪਤਾ ਨਹੀਂ ਹੁੰਦਾ। ਬਰਤਨ ਥੋੜ੍ਹਾ ਜਿਹਾ ਹਾਈਟ ਵੀ ਹੁੰਦੀ ਆ ਉਹਦੀ, ਉਹਨਾਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ। ਪਹਿਲੇ ਦਿਨ ਆਪਾਂ ਅਖਬਾਰ ਦੇ ਉੱਪਰ ਫੀਡ ਖਿਲਾਰਨੀ ਆ, ਅਤੇ ਖਿਲਾਰਨੀ ਵੀ ਇਸ ਹਿਸਾਬ ਨਾਲ ਆ ਕਿ ਸਾਰੇ ਅਖਬਾਰ 'ਤੇ ਬਰਾਬਰ ਮਾਤਰਾ 'ਚ ਖਿੰਡੀ ਹੋਵੇ। ਇਹ ਨਹੀਂ ਕਰਨਾ ਕਿ ਇੱਕ ਜਗ੍ਹਾ 'ਤੇ ਆਪਾਂ ਢੇਰੀ ਲਾ ਲਈਏ, ਉਹਦੇ ਨਾਲ ਸਾਰੇ ਬੱਚਿਆਂ ਨੂੰ ਫੀਡ ਨਹੀਂ ਮਿਲੇਗੀ। ਜਦੋਂ ਖਿਲਾਰੀ ਹੋਈ ਹੋਵੇਗੀ ਸਾਰੀ ਜਗ੍ਹਾ 'ਤੇ, ਤਾਂ ਹਰੇਕ ਚੂਚੇ ਨੂੰ ਆਪਣੇ ਨਜ਼ਦੀਕ ਫੀਡ ਮਿਲੇਗੀ। ਫੀਡ ਪਾਉਣੀ ਕਿਹੜੀ ਹੈ? ਫੀਡ ਸ਼ੁਰੂ 'ਚ ਪਹਿਲੇ 15 ਦਿਨ ਪ੍ਰੀ ਸਟਾਰਟਰ ਪੈਂਦੀ ਹੈ। Pre starter feed ਜਾਂ ਕਰਮਚਿਕ ਫੀਡ ਤੁਸੀਂ ਇਹ ਪਹਿਲੇ 15 ਦਿਨ ਪਾ ਸਕਦੇ ਹੋ। ਕਈ ਦੋਸਤਾਂ ਦਾ ਇਹ ਵੀ ਸਵਾਲ ਆਉਂਦਾ ਕਿ ਫੀਡ ਲੱਗਦੀ ਕਿੰਨੀ ਹੈ? 100 ਚੂਚਿਆਂ ਪਿੱਛੇ ਇੱਕ ਮਹੀਨੇ ਦਾ 1.5 ਥੈਲਾ ਫੀਡ ਦਾ ਲੱਗਦਾ ਹੈ। ਇਹ ਅਸੀਂ ਐਵਰੇਜ ਕੱਢੀ ਹੋਈ ਆ ਜਦੋਂ ਅਸੀਂ ਚੂਚੇ ਪਾਲਦੇ ਹਾਂ। 100 ਚੂਚੇ ਪਿੱਛੇ 1.5 ਥੈਲਾ ਫੀਡ ਦਾ, 75 ਕਿਲੋ ਫੀਡ ਇੱਕ ਮਹੀਨੇ ਦੇ ਵਿੱਚ ਲੱਗਦੀ ਹੈ। ਤੁਸੀਂ ਜਿੰਨੇ ਚੂਚੇ ਰੱਖੇ ਨੇ, ਉਸ ਹਿਸਾਬ ਨਾਲ ਕੈਲਕੂਲੇਟ ਕਰਕੇ ਪਹਿਲਾਂ ਹੀ ਫੀਡ ਲੈ ਕੇ ਰੱਖ ਸਕਦੇ ਹੋ, ਤਾਂ ਕਿ ਕਈ ਵਾਰ ਮੌਕੇ 'ਤੇ ਕੋਈ ਪ੍ਰੋਬਲਮ ਆਉਂਦੀ ਹੈ, ਫੀਡ ਨਾ ਮਿਲੇ, ਤਾਂ ਤੁਹਾਨੂੰ ਉਸ ਦੀ ਸੌਖ ਰਹੇਗੀ। ਪਹਿਲੇ ਦਿਨ ਆਪਾਂ ਨੇ ਅਖਬਾਰ ਦੇ ਉੱਤੇ ਫੀਡ ਖਿਲਾਰਤੀ। ਦੂਜੇ ਦਿਨ ਆਪਾਂ ਨੇ ਸਵੇਰ ਦੇ ਟਾਈਮ ਫੀਡਰ ਲਾ ਦੇਣੇ ਨੇ। ਜਿਹੜਾ 3 ਕਿਲੋ ਵਾਲਾ ਫੀਡਰ ਹੁੰਦਾ ਆ, ਉਹ ਬੱਚਿਆਂ ਦੇ ਹਿਸਾਬ ਨਾਲ ਜਿੰਨੀ ਤੁਹਾਡੀ ਗਿਣਤੀ ਆ, 50 ਪਿੱਛੇ ਇੱਕ ਫੀਡਰ ਆਪਾਂ ਲਾ ਦੇਣਾ ਆ, ਅਤੇ ਦੂਜਾ ਦਿਨ ਉਹ ਫੀਡ ਉਹ 'ਚੋਂ ਖਾਣਾ ਸਿੱਖ ਜਾਣਗੇ। ਦੂਜਾ ਦਿਨ ਵੀ ਅਖਬਾਰ ਵਿਛਾ ਕੇ ਰੱਖਣਾ, ਉਹਦੇ 'ਤੇ ਵੀ ਫੀਡ ਪਾਉਣੀ ਆ ਅਤੇ ਫੀਡਰ ਦੇ ਵਿੱਚ ਵੀ ਫੀਡ ਪਾਉਣੀ ਆ। ਦੂਜੀ ਰਾਤ ਵੀ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਫੀਡ ਫੀਡਰ ਦੇ ਵਿੱਚ ਵੀ ਹੋਏਗੀ ਅਤੇ ਅਖਬਾਰ 'ਤੇ ਵੀ ਖਿਲਾਰੀ ਹੋਏਗੀ, ਤਾਂ ਉਹ ਦੋਨੋਂ ਥਾਵਾਂ ਫੀਡ ਖਾਣਗੇ। ਜਿਹਨੂੰ ਫੀਡਰ ਦਾ ਪਤਾ ਲੱਗਿਆ, ਫੀਡਰ ਕੋਲ ਜਾਏਗਾ, ਜਿਹਨੂੰ ਅਜੇ ਨਹੀਂ ਪਤਾ ਲੱਗਿਆ, ਉਹ ਅਖਬਾਰ ਤੋਂ ਖਾਏਗਾ। ਤੀਜੇ ਦਿਨ ਸਵੇਰੇ ਅਖਬਾਰ ਆਪਾਂ ਨੇ ਇਕੱਠਾ ਕਰ ਦੇਣਾ, ਫਿਰ ਸਿਰਫ ਫੀਡਰ ਦੇ ਵਿੱਚ ਫੀਡ ਪਾਉਣੀ ਆ। ਫੀਡਰ ਦਾ ਆਮ ਕਰਕੇ ਲਾਲ ਰੰਗ ਹੁੰਦਾ ਹੈ। ਜਿਹੜੇ ਛੋਟੇ ਚੂਚੇ ਨੇ, ਇਹਨਾਂ ਨੂੰ ਲਾਲ ਰੰਗ ਅਟਰੈਕਟ ਕਰਦਾ ਹੈ, ਇਹ ਲਾਲ ਰੰਗ ਵੱਲ ਨੂੰ ਆਉਂਦੇ ਨੇ। ਜੇ ਉਹ ਫੀਡਰ ਜਾਂ ਡਰਿੰਕਰ ਵੱਲ ਨਹੀਂ ਆ ਰਹੇ, ਤਾਂ ਤੁਸੀਂ ਸੋਟੀ ਨਾਲ ਉਹਨੂੰ ਉੱਪਰੋਂ ਖੜਕਾ ਦਿਓ, ਇਹ ਖੜਕੇ ਦੀ ਦਿਸ਼ਾ ਵੱਲ ਨੂੰ ਭੱਜ ਕੇ ਆਉਣਗੇ। ਉਹਦੇ ਨਾਲ ਵੀ ਇਹਨਾਂ ਨੂੰ ਪਤਾ ਲੱਗ ਜਾਏਗਾ ਕਿ ਇੱਥੇ ਫੀਡਰ ਪਿਆ ਜਾਂ ਇੱਥੇ ਪਾਣੀ ਵਾਲਾ ਡਰਿੰਕਰ ਰੱਖਿਆ ਹੋਇਆ ਹੈ। ਤਾਂ ਤੁਸੀਂ ਇਸ ਤਰ੍ਹਾਂ ਉਹਨਾਂ ਨੂੰ ਦੱਸ ਸਕਦੇ ਹੋ ਕਿ ਇੱਥੇ ਫੀਡਰ ਡਰਿੰਕਰ ਪਿਆ ਆ। ਵੈਸੇ ਇਹਦੇ ਵਿੱਚ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ, ਕਈ ਵਾਰ ਤਾਂ ਪਹਿਲੇ ਦਿਨ ਹੀ ਚੂਚਾ ਫੀਡਰ ਦੇ ਵਿੱਚੋਂ ਫੀਡ ਖਾਣ ਲੱਗ ਜਾਂਦਾ ਹੈ। ਸੋ ਤੀਜੇ ਦਿਨ ਆਪਾਂ ਸਿਰਫ ਫੀਡਰ ਦੇ ਵਿੱਚ ਫੀਡ ਪਾਉਣੀ ਆ, ਅਖਬਾਰ ਤੋਂ ਖਤਮ ਕਰ ਦਿਓ ਫੀਡ ਵਾਲਾ ਸਿਸਟਮ। ਕਾਰਨ ਕੀ ਹੁੰਦਾ ਆ? ਕਿਉਂਕਿ ਅਖਬਾਰ 'ਤੇ ਫੀਡ ਵੇਸਟ ਬਹੁਤ ਹੁੰਦੀ ਆ, ਵਿੱਚ ਬਿੱਠ ਰਲਣ ਲੱਗ ਜਾਂਦੀ ਆ ਇਹਨਾਂ ਦੇ।
ਤਾਂ ਸਿਰਫ ਫੀਡਰ ਦੇ ਵਿੱਚ ਫੀਡ ਪਾਓ, ਉਹਦੇ ਨਾਲ ਤੁਹਾਡੀ ਫੀਡ ਦੀ ਬਚਤ ਵੀ ਹੋਏਗੀ ਤੇ ਚੂਚਾ ਗੰਦੀ ਫੀਡ ਖਾਏਗਾ ਵੀ। ਤੁਸੀਂ ਇਸ ਸੰਬੰਧੀ ਕੋਈ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਫਾਰਮ ਤੇ ਵਿਜ਼ਿਟ ਕਰ ਸਕਦੇ ਹੋ। ਕਿਸੇ ਵੀ ਦਿਨ ਤੁਸੀਂ ਕਾਲ ਕਰਕੇ ਸਾਡੇ ਫਾਰਮ ਤੇ ਆ ਸਕਦੇ ਹੋ, ਜਾਂ ਅਸੀਂ ਹਰੇਕ ਮਹੀਨੇ ਇੱਕ ਪ੍ਰੈਕਟੀਕਲ ਟ੍ਰੇਨਿੰਗ ਕਰਾਉਂਦੇ ਹਾਂ ਪੋਲਟਰੀ ਦੇ ਸੰਬੰਧ ਵਿੱਚ, ਤੁਸੀਂ ਉਹ ਵੀ ਜੁਆਇਨ ਕਰ ਸਕਦੇ ਹੋ। ਪਟਿਆਲਾ ਵਿਖੇ ਉਹ ਟ੍ਰੇਨਿੰਗ ਹੁੰਦੀ ਆ, ਤੁਸੀਂ ਕਾਲ ਕਰਕੇ ਆਪਣੀ ਸੀਟ ਬੁੱਕ ਕਰਾ ਸਕਦੇ ਹੋ। ਹਰੇਕ ਮਹੀਨੇ ਪਟਿਆਲਾ 'ਚ ਅਸੀਂ ਪੂਰੀ ਡਿਟੇਲ 'ਚ ਪ੍ਰੈਕਟੀਕਲ ਟ੍ਰੇਨਿੰਗ ਕਰਾਉਂਦੇ ਹਾਂ। ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।